ਤੁਸੀਂ ਉਹਨਾਂ ਕੋਲੇ ਜਾਂਦੇ ਸੀ। ਮੈਨੂੰ ਇਸ ਗੱਲ ਦਾ ਪੱਕਾ ਪਤਾ ਹੈ ਕਿ ਤੁਹਾਨੂੰ ਕਿਸੇ ਨੂੰ ਵੀ ਉਹਨਾਂ ਦਾ ਕੋਈ ਮੈਨੀਫੈਸਟੋ ਦਾ ਤੁਸੀਂ ਪੁਆਇੰਟ ਵੀ ਨਹੀਂ ਪੜ੍ਹਿਆ ਹੋਣਾ ਉਹਨਾਂ ਦਾ। ਪਰ ਕਿਉਂ ਜਾਂਦੇ ਸੀ? ਇਸ ਕਰਕੇ ਜਾਂਦੇ ਸੀ ਵੀ ਜੇ ਤੂੰ ਆ ਗਿਆ, ਤੂੰ ਸਾਨੂੰ ਤੰਗ ਨਾ ਕਰੀਂ, ਆ ਤੇਰਾ ਮੱਥਾ ਡੰਮਤਾ ਸੀ ਅੱਜ। ਉਹ ਦੂਜੇ ਨੂੰ ਕਹਿੰਦੇ ਸੀ, ਯਾਰ ਤੂੰ ਆ ਗਿਆ ਭਰਾਵਾ, ਤੂੰ ਨਾ ਤੰਗ ਕਰੀਂ, ਤੇਰਾ ਵੀ ਮੱਥਾ ਡੰਮਤਾ। ਮਤਲਬ ਵਪਾਰੀ ਕੰਮ ਕਰਨ ਵਾਸਤੇ, ਮਾਹੌਲ ਲੈਣ ਵਾਸਤੇ ਪੈਸੇ ਦੇ ਰਿਹਾ। ਇਹਨੂੰ ਹੁਣ ਕਿਹੜੀ ਮਨੀ ਕਹੋਗੇ? ਐਕਸਟੋਰਸ਼ਨ ਮਨੀ ਕਹੋਗੇ? ਇਹਨੂੰ ਕਿਹੜੀ ਮਨੀ ਕਹੋਗੇ ਤੁਸੀਂ ਦੱਸ ਦਿਓ। ਉਹ ਕੰਮ ਵੀ ਕਰ ਰਿਹਾ, ਰੋਜ਼ਗਾਰ ਵੀ ਦੇ ਰਿਹਾ, ਕਈ ਹਜ਼ਾਰਾਂ ਚੁੱਲ੍ਹੇ ਉਹਦੇ ਕਰਕੇ ਚੱਲ ਰਹੇ ਨੇ, ਤੇ ਨਾਲ ਉਹਨੂੰ ਡਰਾਇਆ ਵੀ ਜਾ ਰਿਹਾ। ਉਹ ਫਿਰ ਕਈ ਆਉਂਦੇ ਨਹੀਂ ਸੀ, ਕਈ ਇੱਧਰ ਉੱਧਰ ਚਲੇ ਗਏ, ਕੋਈ ਮੱਧ ਪ੍ਰਦੇਸ਼ ਚਲਾ ਗਿਆ, ਕੋਈ ਰਾਜਸਥਾਨ ਚਲਾ ਗਿਆ, ਬੱਦੀ ਚਲੇ ਗਏ। ਸੋ ਇਸ ਕਰਕੇ ਬੜਾ Punjab ਦਾ ਨੁਕਸਾਨ ਹੋਇਆ। ਤੇ ਅਸੀਂ ਪਿਛਲੇ ਦਿਨੀਂ ਜਦੋਂ ਨਵੇਂ ਨਵੇਂ ਅਸੀਂ ਇਨਵੈਸਟ Punjab ਦਾ ਜਿਹੜਾ ਸ਼ੁਰੂ ਕੀਤਾ, ਉਹ 'ਚ ਇੱਕ ਪਾਲਿਸੀ ਅਸੀਂ ਲੈ ਕੇ ਆਏ, ਜਿਹੜੇ ਸਟੈਂਪ ਪੇਪਰ ਨੇ ਉਹਨਾਂ ਦੀ ਕਲਰ ਕੋਡਿੰਗ। ਪਹਿਲਾਂ ਕੀ ਕਰਦੇ ਸੀ ਤੁਸੀਂ? ਚਾਲੀ ਕਰੋੜ ਦੀ ਜ਼ਮੀਨ ਲੈ ਲਈ, ਰਜਿਸਟਰੀ ਕਰਾ ਲਈ, ਉਹ ਤੋਂ ਬਾਅਦ ਸੀ ਐਲ ਯੂ, ਉਹਦੇ ਵਾਸਤੇ ਤਿੰਨ ਮਹੀਨੇ, ਤਿੰਨ ਮਹੀਨੇ ਬਾਅਦ ਸ਼ੁਕਰ ਮਨਾਇਆ ਵੀ ਸੀ ਐਲ ਯੂ ਹੋ ਗਿਆ, ਫਾਇਰ ਵਾਲੇ ਆ ਗਏ, ਦੋ ਮਹੀਨੇ ਫਾਇਰ ਵਾਲਾ ਮਿਲਿਆ, ਫੋਰੈਸਟ ਵਾਲੇ ਆ ਗਏ, ਕਹਿੰਦੇ ਦਰਖਤ ਲੱਗੇ ਹੋਏ ਨੇ, ਇਹਨਾਂ ਨੂੰ ਤਾਂ ਤੁਸੀਂ ਵੱਢ ਨਹੀਂ ਸਕਦੇ, ਤਾਂ ਬਹੁਤ ਕੰਮ ਖਰਾਬ ਹੋਊਗਾ, ਜੁਰਮਾਨਾ ਹੋਊਗਾ। ਫੋਰੈਸਟ ਵਾਲਾ ਆ ਗਿਆ ਹੋਇਆ, ਪੋਲੂਸ਼ਨ ਵਾਲੇ ਆ ਗਏ। ਕਿੰਨਾ ਚਿਰ ਪੈਸਾ ਸਟਕ ਰਹਿੰਦਾ ਸੀ। ਕਈ ਤਾਂ ਇਹ ਕਹਿੰਦੇ ਸੀ, ਯਾਰ ਇਹਦੇ ਨਾਲੋਂ ਤਾਂ ਹੁਣ ਆਪਾਂ ਇੰਡਸਟਰੀ ਲਾਉਣ ਨਾਲੋਂ ਪਲਾਟ ਹੀ ਵੇਚ ਦਿੰਦੇ, ਜ਼ਮੀਨ ਹੀ ਵੇਚ ਦਿੰਦੇ, ਇਹੀ ਮਹਿੰਗੀ ਹੋਊਗੀ, ਠੀਕ ਹੈ ਯਾਰ, ਜਿੰਨੇ ਕੁ ਲੱਗ ਗਏ ਦੇ ਉੱਤੇ ਲੱਗ ਗਏ, ਪਰ ਛੱਡੋ ਯਾਰ, ਕਿਹੜੇ ਕੰਮਾਂ 'ਚ ਪੈ ਗਏ ਆਪਾਂ। ਇੰਨਾ ਡਾ ਮਤਲਬ ਸਰਕਾਰੀ ਫਾਈਲਾਂ 'ਚ, ਸਰਕਾਰੀ ਪੈਨਾਂ 'ਚ ਫਸ ਕੇ ਰਹਿ ਗਏ। ਹੁਣ ਕਲਰ ਕੋਡਿੰਗ ਹੈ, ਤੁਸੀਂ ਜ਼ਮੀਨ ਨਹੀਂ ਲੈਣੀ, ਤੁਸੀਂ ਜ਼ਮੀਨ ਆਇਡੈਂਟੀਫਾਈ ਕਰਨੀ ਹੈ। ਆਇਡੈਂਟੀਫਾਈ ਕਰਕੇ ਖਸਰਾ ਨੰਬਰ ਉਹਦਾ ਜਾਂ ਜਿਹੜਾ ਵੀ ਨੰਬਰ ਹੈ ਜ਼ਮੀਨ ਦਾ, ਉਹ ਤੁਸੀਂ ਇਨਵੈਸਟ Punjab ਦੇ ਪੋਰਟਲ ਤੇ ਪਾ ਦਿਓ, ਜਾਂ ਇੱਥੇ ਆਪਣਾ ਆਫਿਸ ਹੈ ਏਅਰਪੋਰਟ ਚੌਂਕ 'ਚ, ਉੱਥੇ ਜਾ ਕੇ ਦੱਸ ਦਿਓ। ਰਜਿਸਟਰੀ ਨਹੀਂ ਅਜੇ ਕਰਾਉਣੀ ਤਾਂ ਅਸੀਂ ਦੋ ਹਫ਼ਤੇ ਲਵਾਂਗੇ। ਫਾਇਰ ਵਾਲੇ ਵੀ ਉੱਥੇ ਜਾ ਕੇ ਆਉਣਗੇ, ਫੋਰੈਸਟ ਵਾਲੇ ਵੀ ਜਾ ਕੇ ਆਉਣਗੇ, ਸੀਐਲਯੂ ਵਾਲਾ ਵੀ ਦੇਖ ਕੇ, ਪੋਲੂਸ਼ਨ ਵਾਲਾ ਵੀ। ਦੋ ਹਫ਼ਤਿਆਂ ਦੇ ਵਿੱਚ ਸਾਰੀਆਂ ਕਲੀਅਰੈਂਸ ਹੋ ਜਾਣਗੀਆਂ, ਤੁਹਾਨੂੰ ਬੁਲਾ ਲਿਆ ਜਾਊਗਾ, ਤੁਸੀਂ ਸੈਲਰ ਨੂੰ ਬੁਲਾ ਲਓ, ਉੱਥੇ ਹੀ ਤਹਿਸੀਲਦਾਰ ਬੈਠਾ ਹੈ, ਕਚਹਿਰੀਆਂ ਜਾਣ ਦੀ ਲੋੜ ਨਹੀਂ, ਤੁਹਾਡੀ ਰਜਿਸਟਰੀ ਉੱਥੇ ਹੋ ਜਾਊਗੀ। ਜੇ ਤੁਹਾਨੂੰ ਗ੍ਰੀਨ ਕਲਰ ਦਾ ਸਟੈਂਪ ਪੇਪਰ ਖਰੀਦਣਾ ਪਊਗਾ, ਉਹ ਥੋੜ੍ਹਾ ਜਿਹਾ ਮਹਿੰਗਾ ਹੋਊਗਾ ਕਿਉਂਕਿ ਉਹ 'ਚ ਸਾਰਾ ਕੁਛ ਉਹਦਾ ਸਾਰਾ ਫਾਇਰ ਦਾ, ਪੋਲੂਸ਼ਨ ਦਾ ਸਾਰਾ ਇਨਕਲੂਡਡ ਹੋਊਗਾ। ਗ੍ਰੀਨ ਕਲਰ ਦਾ ਸਟੈਂਪ ਪੇਪਰ ਖਰੀਦ ਕੇ ਤੁਹਾਡੀ ਰਜਿਸਟਰੀ ਹੋ ਜਾਊਗੀ। ਜਿਸ ਦਿਨ ਤੁਹਾਡੀ ਰਜਿਸਟਰੀ ਹੋਊਗੀ, ਉਹ ਤੋਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਤੁਸੀਂ ਭੂਮੀ ਪੂਜਨ ਕਰਕੇ ਆਪਣਾ ਇੰਡਸਟਰੀ ਸ਼ੁਰੂ ਕਰ ਸਕਦੇ ਹੋ। ਕੋਈ ਇੱਦਾਂ ਦਾ ਹੌਸ਼ ਪੌਸ਼ ਨਹੀਂ ਹੁੰਦਾ।
ਕੋਈ ਇੱਕ ਅਸੀਂ ਚੌਵੀ ਘੰਟੇ ਵੀ ਤੁਹਾਡੇ ਪੈਸੇ ਸਟੱਕ ਨਹੀਂ ਰੱਖਣਾ ਚਾਹੁੰਦੇ। ਸੋ ਇਸੇ ਤਰ੍ਹਾਂ ਹੀ ਹਾਊਸਿੰਗ ਲਈ ਹਾਊਸਿੰਗ ਲਈ ਅਸੀਂ ਰੈੱਡ ਕਰਤਾ ਕਿ ਜੇ ਹਾਊ ਘਰ ਕਲੋਨੀਆਂ ਕੱਟਣੀਆਂ ਜਾਂ ਕੋਈ ਬਿਲਡਿੰਗ ਬਿਲਡਰ ਨੇ ਕਿਸੇ ਨੇ ਕੋਈ ਕਰਨਾ, ਉਹ ਰੈੱਡ ਕਲਰ ਦਾ, ਉਹਦੇ 'ਚ ਸਾਰਾ ਸੀਵਰੇਜ ਦਾ, ਬਿਜਲੀ ਦਾ ਇਨਕਲੂਡਡ ਹੋਣਗੇ। ਤੇ ਬਾਕੀ ਜੇ ਜ਼ਮੀਨ ਖੇਤੀ ਵਾਲੀ ਹੈ, ਖੇਤੀ ਵਾਲੀ ਤੋਂ ਖੇਤੀ ਵਾਲੀ ਤੱਕ ਵੇਚਣੀ ਹੈ, ਉਹ ਪਹਿਲਾਂ ਵਾਂਗੂ ਯੈਲੋ ਚੱਲੂਗਾ। ਸੋ ਕਈ ਸਟੇਟਾਂ ਨੇ ਸਾਨੂੰ ਇਹ ਪੁੱਛਿਆ ਵੀ ਇਹ ਤੁਸੀਂ ਕਿਸ ਤਰ੍ਹਾਂ ਕੀਤਾ ਹੈ, ਕਿਵੇਂ ਕੀਤਾ ਸੀ, ਕਿ ਵੀ ਆਹ ਇਹਦਾ ਤਰੀਕਾ ਹੈ, ਤੁਸੀਂ ਕਰ ਦਿਓ। ਸੋ ਬਹੁਤ ਸਾਰੇ ਸਟੇਟ ਸਾਨੂੰ ਫੋਲੋ ਕਰ ਰਹੇ ਇਸ ਮਾਮਲੇ 'ਚ। ਤੇ ਬਾਕੀ ਇੰਡਸਟਰੀਅਲ ਪਾਲਿਸੀ ਤੁਹਾਨੂੰ ਪੁੱਛ ਕੇ ਬਣਾਈ ਹੈ। ਮੇਰੇ ਖਿਆਲ 'ਚ ਆਪਣੀ ਕੋਈ ਪਹਿਲੀ ਮੀਟਿੰਗ ਨਹੀਂ ਹੈਗੀ, ਬਹੁਤ ਸਾਰੇ ਮੈਂ ਜਾਣਦਾ ਸਾਰਿਆਂ ਦੇ, ਕਦੇ ਘਰੇ ਆ ਜਾਂਦੇ ਆ, ਕਦੇ ਮੈਂ ਦੁੱਖ ਸੁੱਖ ਜਾਂਦੇ ਰਹਿੰਦੇ ਆ। ਤੇ ਤੁਹਾਨੂੰ ਪੁੱਛ ਪੁੱਛ ਕੇ ਸਾਰੀ ਪਾਲਿਸੀ ਬਣਾਈ ਹੈ। ਕੋਈ ਹੋਰ ਵੀ ਚੇਂਜਸ ਕਰਨੀਆਂ ਪਈਆਂ, ਕਿਉਂਕਿ ਕਈ ਵਾਰੀ ਕੀ ਹੁੰਦਾ, ਵਾਹ ਪਿਆ ਜਾਣੀ ਹੈ ਜਾਂ ਰਾਹ ਪਿਆ ਜਾਣੀ ਹੈ, ਕਈ ਵਾਰੀ ਪਾਲਿਸੀ ਨੂੰ ਵਰਤ ਕੇ ਪਤਾ ਲੱਗਦਾ ਕਿ ਇਹਦੇ 'ਚ ਆਹ ਕਮੀ ਹੈ, ਤਾਂ ਉਹ ਚੇਂਜ ਕਰ ਲਾਂਗੇ ਉਸ ਹਿਸਾਬ ਨਾਲ। ਬਸ ਸਾਡਾ ਮਕਸਦ ਹੈ ਕਿ ਤੁਸੀਂ ਰੈਵਨਿਊ ਦਿੰਦੇ ਹੋ ਗਵਰਨਮੈਂਟ ਨੂੰ, ਤੁਸੀਂ ਰੋਜ਼ਗਾਰ ਦਿੰਦੇ ਹੋ, ਤੁਹਾਡਾ ਪ੍ਰੋਫਿਟ ਵਧੇ, ਗਵਰਨਮੈਂਟ ਦਾ ਰੈਵਨਿਊ ਵਧੂਗਾ, ਤੁਹਾਡਾ ਪ੍ਰੋਫਿਟ ਵਧੂਗਾ, ਤੁਸੀਂ ਹੋਰ ਇੰਡਸਟਰੀ ਡਿਵੈਲਪ ਕਰੋਗੇ ਤਾਂ ਰੋਜ਼ਗਾਰ ਵਧੂਗਾ। ਇਹੀ ਸਾਡਾ ਮਕਸਦ ਹੈ ਕਿ Punjab ਨੂੰ ਅਸੀਂ ਹੁਣ ਰੰਗਲਾ Punjab ਜਿਹੜਾ ਸਾਡਾ ਸੁਪਨਾ ਉਹ ਬਣਾਉਣਾ। ਨਹੀਂ ਤਾਂ ਤੁਸੀਂ ਦੇਖ ਲਓ, ਮਤਲਬ ਮੈਂ ਜਦੋਂ ਬਤੌਰ ਐਮਪੀ ਵੀ ਦੋ ਹਜ਼ਾਰ ਚੌਦਾਂ ਤੋਂ ਜਾਂ ਉਸ ਤੋਂ ਪਹਿਲਾਂ ਤੋਂ ਵੀ ਜਦੋਂ ਮੈਂ ਲੰਘਦਾ ਸੀ ਮੰਡੀ ਗੋਬਿੰਦਗੜ੍ਹ ਵਿੱਚ ਦੀ, ਕਿਉਂਕਿ ਓਵਰਬ੍ਰਿਜ ਬਣ ਗਿਆ, ਉੱਤੋਂ ਸਾਰਾ ਦਿਖਣ ਲੱਗ ਗਿਆ ਸਾਰਾ ਸ਼ਹਿਰ, ਮਤਲਬ ਇਦਾਂ ਲੱਗਦਾ ਸਾਰਾ ਉੱਜੜ ਗਿਆ ਸ਼ਹਿਰ ਜੀ, ਚਿਮਨੀਆਂ 'ਚ ਘਾਹ ਉੱਗ ਪਿਆ, ਕਿੱਥੇ ਲੋਹੇ, ਏਸ਼ੀਆ ਦੀ ਸਭ ਤੋਂ ਵੱਡੀ ਲੋਹੇ ਦੀ ਮੰਡੀ ਸੀ, ਤੇ ਮਤਲਬ ਲੱਗਦਾ ਕਿਵੇਂ ਜਿਵੇਂ ਕਿਸੇ ਇਰਾਕ ਦਾ ਕੋਈ ਉਜੜਿਆ ਹੋਇਆ ਸ਼ਹਿਰ ਹੋਵੇ ਜਿੱਥੇ ਬੰਬਾਰੀ ਹੋ ਗਈ ਹੋਵੇ, ਲੋਕ ਚਲੇ ਗਏ ਹੋਣ, ਉਸ ਤਰ੍ਹਾਂ ਦਾ ਬਣਾ ਕੇ ਰੱਖ ਮੰਡੀ ਗੋਬਿੰਦਗੜ੍ਹ। ਤੇ ਹੁਣ ਅਸੀਂ ਚਾਹੁੰਦੇ ਹਾਂ ਕਿ ਮੰਡੀ ਗੋਬਿੰਦਗੜ੍ਹ ਵੀ ਚਾਹੇ ਇਹ ਸਾਰਾ ਜਿਹੜਾ ਜਦੋਂ ਇਹ ਬਣੇ ਨੇ, ਮੈਂ ਸਾਰੀ ਹਿਸਟਰੀ ਪੜ੍ਹੀ ਇਹਦੀ, ਉਦੋਂ ਮੈਂ ਤਾਂ ਸ਼ਾਇਦ ਦੁਨੀਆ ਤੇ ਵੀ ਨਹੀਂ ਸੀ। ਇਹ ਸਾਰਾ ਜਿਹੜਾ ਨੈਸ਼ਨਲ ਹਾਈਵੇ ਤੇ ਇਹ ਰਾਜਪੁਰੇ ਤੋਂ ਸ਼ੁਰੂ ਹੋ ਜਾਂਦਾ, ਸ਼ੰਭੂ ਤੋਂ ਸ਼ੁਰੂ ਲੈ ਲਓ, ਰਾਜਪੁਰੇ ਤੋਂ ਰਾਜਪੁਰਾ ਇੰਡਸਟਰੀਅਲ ਟਾਊਨ, ਅੱਗੇ ਮੰਡੀ ਗੋਬਿੰਦਗੜ੍ਹ ਆ ਗਿਆ, ਅੱਗੇ ਦੋਰਾਹਾ ਆ ਗਿਆ, ਲੁਧਿਆਣਾ ਆ ਗਿਆ, ਫਿਲੌਰ ਆ ਗਿਆ, ਗੁਰਾਇਆ ਆ ਗਿਆ, ਫਗਵਾੜਾ ਆ ਗਿਆ, ਜਲੰਧਰ ਆ ਗਿਆ, ਇਹ ਧਾਰੀਵਾਲ ਤੱਕ ਉਹ ਉੱਥੇ ਤੱਕ ਜਾਂਦਾ ਸੀ, ਪੂਰਾ ਹੀ ਇੰਡਸਟਰੀ ਆਲੇ ਦੁਆਲੇ ਸੀ, ਸਾਰੀ ਬਰਬਾਦ ਕਰਕੇ ਰੱਖਤੀ, ਖਤਮ ਕਰਕੇ ਰੱਖਤੀ। ਨਾ ਕੋਈ ਪਾਲਿਸੀ ਬਣਾਈ, ਨਾ ਕੋਈ ਇੱਛਾ ਜਤਾਈ। ਹਰ ਗੱਲ 'ਚ ਇਹੀ ਪੈਂਦੀ ਸੀ, ਮੇਰਾ ਹਿੱਸਾ ਕਿੰਨਾ, ਬਸ ਮੈਨੂੰ ਕਿੰਨੇ ਪਰਸੈਂਟ ਦੇਂਗਾ ਪ੍ਰੋਫਿਟ ਚੋਂ, ਲਾਗਤ ਚੋਂ ਨਹੀਂ, ਪ੍ਰੋਫਿਟ ਚੋਂ। ਮੇਰੇ ਕੋਲ ਇੱਕ ਇੰਡਸਟਰੀਲਿਸਟ ਆਏ, ਮੈਂ ਉਹਨਾਂ ਨੂੰ ਕਿਹਾ Punjab 'ਚ ਆਓ ਜੀ। ਕਹਿੰਦੇ Punjab 'ਚ ਬਹੁਤ ਅਸੀਂ ਇਨਵੈਸਟ ਕਰਨਾ ਚਾਹੁੰਦੇ ਹਾਂ, ਬਸ ਸਰਕਾਰ ਦੀ ਸਪੋਰਟ ਮਿਲ ਜੇ। ਮੈਂ ਕਿਹਾ ਜੀ ਬਿਲਕੁਲ ਸਪੋਰਟ ਕਰਾਂਗੇ। ਥੋੜ੍ਹੀ ਦੇਰ ਬਾਅਦ ਫੇਰ ਕਹਿੰਦੇ ਵੀ ਅਸੀਂ ਸਰਕਾਰ ਦੀ ਸਪੋਰਟ ਮਿਲ ਜੇ ਬਸ ਬਹੁਤ ਕਮਾਲ ਹੀ ਕਰ ਦਾਂਗੇ ਇਸ ਤਾਂ। ਮੈਂ ਕਿਹਾ ਜੀ ਬਿਲਕੁਲ ਸਰਕਾਰ ਤੁਹਾਡੇ ਨਾਲ ਖੜੂਗੀ। ਫਿਰ ਫਿਰ ਤੀਜੀ ਵਾਰੀ ਬਸ ਸਰਕਾਰ ਦੀ ਸਪੋਰਟ ਮਿਲ ਜੇ ਫਿਰ ਸਾਨੂੰ ਕੋਈ ਚਿੰਤਾ। ਮੈਂ ਕਿਹਾ ਵੀ ਸਪੋਰਟ ਤੇ ਬਹੁਤ ਜ਼ਿਆਦਾ ਜ਼ੋਰ ਦੇ ਰਹੇ ਹੈ। ਮੈਂ ਕਿਹਾ ਵੀ what kind of support you need? ਉਹ ਕਹਿੰਦੇ ਬਸ ਤੰਗ ਨਾ ਕਰਿਓ ਜੀ, ਬਸ ਹੋਰ ਤਾਂ ਕੁਝ ਨਹੀਂ। ਲੈ ਦੱਸੋ, ਸਰਕਾਰਾਂ ਤੰਗ ਕਰਨ ਵਾਸਤੇ ਬਣਦੀਆਂ ਹੁੰਦੀਆਂ ਜੀ? ਦੱਸੋ, ਕੀਤੇ ਹੋਏ ਨੇ ਨਾ ਤੰਗ, ਦੁੱਧ ਦਾ ਫੁੱਕਿਆ ਲੱਸੀ ਨੂੰ ਫੂਕਾ ਮਾਰਦਾ। ਫਿਰ ਤੰਗ ਕੀਤੇ ਹੋਏ ਨੇ ਪਹਿਲਾਂ, ਕਿਤੇ ਵੈਸੇ ਹੀ ਖੜ ਗਏ ਜਾਂਦੇ ਜਾਂਦੇ, ਉਹੀ ਬ੍ਰੇਕ ਲੈ ਲਿਆ, ਉਹ ਕਿਤੇ ਦੱਸ ਬੈਠੇ ਵੀ ਅਸੀਂ ਤਾਂ ਇੰਨਾ ਕਮਾਉਂਦੇ ਹਾਂ। ਉਹ ਕਹਿੰਦਾ ਬਸ ਠੀਕ ਹੈ ਫਿਰ ਇੰਨੇ ਚੋਂ ਇੰਨਾ ਹੁਣ ਮੇਰਾ। ਮਸ਼ਹੂਰ ਹੈ ਉਹ ਤਾਂ ਗੱਲ, ਸਾਰੀ ਸਾਰੇ ਜਾਣਦੇ ਹੋ ਤੁਸੀਂ। ਕੋਈ ਬੱਸ ਨਹੀਂ, ਕੋਈ ਢਾਬਾ ਨਹੀਂ ਛੱਡਿਆ, ਕੋਈ ਮਤਲਬ ਰੇਤੇ ਦੀਆਂ ਖਾਣਾਂ, ਐਕਸਾਈਜ਼, ਜੇ ਉਹ ਕੋਈ ਚੀਜ਼ ਜਿਹੜੀ ਜਿਹਦੀ ਕਮਾਈ ਖਜ਼ਾਨੇ ਜਾਂਦੀ ਹੋਵੇ, ਸਾਰੀ ਇਹਨਾਂ ਨੇ ਆਪਣੇ ਵੱਲ ਨੂੰ ਮੋੜ ਲਈ। ਤੇ ਸਾਰਾ ਇਹੀ ਕਹੀ ਗਏ ਨੇ ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਜਦੋਂ ਫਾਈਨਾਂਸ ਮਿਨਿਸਟਰ ਨੌ ਸਾਲ ਕਹੀ ਗਿਆ, ਉਹੀ ਬੰਦਾ ਫਾਈਨਾਂਸ ਮਿਨਿਸਟਰ ਰਿਹਾ, ਨੌ ਸਾਲ ਇਹ ਕਹੀ ਗਿਆ ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਫਿਰ ਯੂਥ ਕੀ ਸੋਚੂਗਾ? ਯੂਥ ਸੋਚੂਗਾ ਯਾਰ ਫਾਈਨਾਂਸ ਮਿਨਿਸਟਰ ਕਹੀ ਜਾਂਦਾ ਖਜ਼ਾਨਾ ਖਾਲੀ, ਚਲੋ ਚੱਲੀਏ ਫਿਰ। ਬਾਹਰਲੇ ਮੁਲਕਾਂ ਨੂੰ ਭੱਜ ਗਿਆ ਯੂਥ ਸਾਡਾ। ਪਲੱਸ ਟੂ ਕਰੋ, ਆਈਲੈਟਸ ਕਰੋ, ਚਲੋ ਨਿਊਜ਼ੀਲੈਂਡ, ਚਲੋ ਆਸਟ੍ਰੇਲੀਆ, ਚਲੋ ਕੈਨੇਡਾ, ਚਲੋ ਅਮਰੀਕਾ। ਸਾਰਾ ਯੂਥ ਸਾਡਾ ਬਾਹਰ ਨੂੰ ਭੱਜ ਗਿਆ ਕਿਉਂਕਿ ਕੋਈ ਉਮੀਦ ਹੀ ਨਹੀਂ ਹੈਗੀ। ਸਵਾ ਤਿੰਨ ਸਾਲ ਹੋ ਗਏ ਸਾਨੂੰ ਬਣਿਆ ਨੂੰ, ਇੱਕ ਇੱਕ ਦਿਨ ਵੀ ਸਾਡੇ ਅਸੀਂ ਕਿਸੇ ਕਦੇ ਕਿਹਾ ਖਜ਼ਾਨਾ ਖਾਲੀ? ਖਜ਼ਾਨਾ ਵੀ ਭਰਾਂਗੇ, ਖਜ਼ਾਨਾ ਵੀ ਭਰਾਂਗੇ, ਲੋਕਾਂ ਦੇ ਰੋਜ਼ਗਾਰ ਵੀ ਦੇ ਰਹੇ ਹਾਂ। ਥਰਮਲ ਪਲਾਂਟ ਖਰੀਦ ਲਿਆ ਜੀ ਆਪਾਂ ਆਪਣਾ ਗੋਇੰਦਵਾਲ ਸਾਹਿਬ ਵਾਲਾ, Punjab ਸਰਕਾਰ ਨੇ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਵਾਲਾ Punjab ਨੇ ਖਰੀਦਿਆ। ਉੱਥੇ ਪਛਵਾੜਾ ਜਿਹੜਾ ਝਾਰਖੰਡ 'ਚ, ਉੱਥੋਂ ਵਾਲੀ ਮਾਈਨ ਚਲਾਈ ਹੈ। ਅਸੀਂ ਹੁਣ ਉਹਨਾਂ ਨੂੰ ਲਿਖਿਆ ਹੋਇਆ ਕਿ ਉਹ ਕੋਲਾ ਜਿਹੜਾ ਬੜਾ ਕਮਾਲ ਦਾ, ਬਹੁਤ ਅੱਸੀ ਪਰਸੈਂਟ ਤੋਂ ਵੱਧ ਉਹਦੀ ਉਹ ਹੈ ਕਪੈਸਿਟੀ ਜਿਹੜੀ ਹੁੰਦੀ ਹੈ, ਕਿ ਸਾਨੂੰ ਇਹ ਪ੍ਰਾਈਵੇਟ ਥਰਮਲ ਪਲਾਂਟਾਂ ਨੂੰ ਵੀ ਦੇ ਲੈਣ ਦਿਓ। ਉਹ ਮਹਿੰਗਾ ਲੈਣ ਤੁਹਾਨੂੰ ਤਾਂ ਮਹਿੰਗਾ ਦਿੰਦੇ ਹੋ। ਹਜੇ ਹਜੇ ਰੋਕਿਆ ਸੀ। ਕੋਲ ਮਿਨਿਸਟਰੀ ਨੂੰ ਲਿਖਿਆ ਹੋਇਆ ਕਿ ਸਾਡੇ ਕੋਲੇ ਕੋਲਾ ਇੰਨਾ ਪਿਆ ਕਿ ਸਾਨੂੰ ਇਹਨਾਂ ਨੂੰ ਦੇ ਲੈਣ ਦਿਓ, ਉਹਦੇ ਨਾਲ ਬਿਜਲੀ ਸਸਤੀ ਹੋ ਜਾਊਗੀ ਜੀ। ਬਿਜਲੀ ਨਾਲ ਅਸੀਂ ਕੀ ਕਰਦੇ ਹਾਂ? ਅਸੀਂ ਤਾਂ ਝੋਨਾ ਚਾਵਲ ਉਗਾਉਂਦੇ ਹਾਂ ਤੇ ਕਣਕ ਉਗਾਉਂਦੇ ਹਾਂ ਤੇ ਅਸੀਂ ਤਾਂ ਫੂਡ ਬਾਲ 'ਚ ਹਿੱਸਾ ਪਾਉਂਦੇ ਹਾਂ ਬਿਜਲੀ ਨਾਲ, ਹੋਰ ਕਿੱਥੇ ਪਾਉਂਦੇ? ਸੋ ਇਸ ਕਰਕੇ ਪਾਲਿਸੀਜ਼ ਇਸ ਤਰ੍ਹਾਂ ਦੀਆਂ ਬਣਾਉਂਦੇ ਆ ਕਿ ਮਤਲਬ ਪ੍ਰੋਫਿਟ ਬਚੇ ਹੀ ਨਾ ਉਹਨੂੰ। ਤਾਂ ਸਾਨੂੰ ਵੀ ਕਹਿੰਦੇ ਸੀ, ਕਹਿੰਦੇ ਜੀ ਅਸੀਂ ਪਹਿਲਾਂ ਉੜੀਸਾ ਤੋਂ ਕੋਲਾ ਲੈਂਦੇ ਸੀਗੇ, ਕਹਿੰਦੇ ਜੀ ਇੱਥੋਂ ਸਿੱਧਾ ਤੁਸੀਂ ਬਾਈ ਰੇਲ ਉੜੀਸਾ ਤੋਂ ਸਿੱਧਾ Punjab ਨਹੀਂ ਆ ਸਕਦੇ ਕੋਲਾ ਲੈ ਕੇ। ਅਸੀਂ ਕਿਵੇਂ ਕਰਨਾ ਫਿਰ? ਕਹਿੰਦੇ ਜੀ ਇੱਥੋਂ ਪਹਿਲਾਂ ਪੁਰੀ ਬੰਦਰਗਾਹ ਤੇ ਲੈ ਕੇ ਜਾਓ ਇਹਨੂੰ, ਪੁਰੀ ਤੋਂ ਉਹ ਕੋਲਾ ਜਿਹੜਾ ਲੋਡ ਕਰੋ ਸ਼ਿਪ 'ਚ, ਫਿਰ ਸ਼੍ਰੀਲੰਕਾ ਦੇ ਉੱਤੋਂ ਦੀ ਆ ਕੇ ਇਧਰੋਂ ਮੁੰਦਰਾ ਪੋਰਟ ਤੇ ਆ ਕੇ ਇੱਥੇ ਅਨਲੋਡ ਕਰੋ, ਇੱਥੋਂ ਫਿਰ ਤੁਸੀਂ ਰੇਲ ਰਾਹੀਂ ਲੈ ਜਾਓ। ਮੈਂ ਕੋਲ ਮਿਨਿਸਟਰ ਕੋਲ ਗਿਆ, ਮੈਂ ਕਿਹਾ ਜੀ ਆਹ ਕਿਹੜਾ ਰੂਟ ਬਣਾਤਾ ਜੀ? ਮੈਂ ਕਿਹਾ ਜੀ ਉੜੀਸਾ ਤੋਂ Punjab ਆਉਣਾ ਹੋਵੇ ਬਾਇਆ ਸ਼੍ਰੀਲੰਕਾ ਆਉਣਾ ਪੈਂਦਾ ਜੀ? ਕਹਿੰਦੇ ਨਹੀਂ। ਮੈਂ ਕਿਹਾ ਤੁਹਾਡਾ ਰੂਲ ਹੈ ਦੇਖੋ ਜੀ। ਮੈਂ ਕਿਹਾ ਫਿਰ ਅਸੀਂ ਕੀ ਕਰਦੇ ਹਾਂ ਇਸ ਕੋਲੇ ਨਾਲ? ਬਿਜਲੀ। ਬਿਜਲੀ ਨਾਲ ਕੀ ਕਰਦੇ ਹਾਂ? ਚਾਵਲ। ਪੀਡੀਐਸ ਵਾਸਤੇ ਤੁਹਾਨੂੰ ਚੌਲ ਚਾਹੀਦੇ, ਤੁਹਾਨੂੰ ਕਣਕ ਚਾਹੀਦੀ ਹੈ। ਮੈਂ ਕਿਹਾ ਉਹ ਤਾਂ ਸਿੱਧੀ ਲੈ ਜਾਂਦੇ ਹੋ ਜੀ ਫਿਰ ਟ੍ਰੇਨਾਂ ਰਾਹੀਂ। ਮੈਂ ਕਿਹਾ ਫਿਰ ਐਤਕੀ ਚਾਵਲ ਵੀ ਬਾਇਆ ਕਰਾਚੀ ਲੈ ਕੇ ਜਾਇਓ, ਫਿਰ ਅਸੀਂ ਸਿੱਧੀ ਨਹੀਂ ਦਿੰਦੇ ਅਸੀਂ ਫਿਰ। ਉਹ ਕਹਿੰਦੇ ਯਾਰ ਮੀਡੀਆ 'ਚ ਨਾ ਦੱਸਦੇ ਯਾਰ, ਮੈਂ ਅਸੀਂ ਕਰ ਦਿੰਦੇ ਹਾਂ, ਠੀਕ ਕਰ ਦਿੰਦੇ ਹਾਂ ਵੀ ਸਿੱਧੇ ਲੈ ਜਾਇਆ ਕਰੋ। ਕੋਈ ਗੱਲ ਹੈ ਜੀ? ਕਿੰਨਾ ਮਹਿੰਗਾ ਪਊਗਾ ਜੀ ਸਾਨੂੰ, ਦੋ ਰੁਪਏ ਪਰ ਯੂਨਿਟ ਮਤਲਬ ਮਹਿੰਗਾ ਪਊਗਾ ਜੀ। ਪਤਾ ਨਹੀਂ ਕਿੱਥੋਂ ਕਿਹੜਾ ਕਿਹਨੂੰ ਫਾਇਦਾ ਪਹੁੰਚਾਉਣਾ, ਤਾਹਾਂ ਦੀ ਸ਼ਿਪ ਨੂੰ ਲਈ ਫਿਰੋ, ਕੋਲੇ ਨੂੰ ਲਈ ਫਿਰੋ, ਦੱਸੋ ਠੰਡਾ ਕਰਨਾ ਉਹ ਤਾਂ ਸਮੁੰਦਰ 'ਚ ਲਿਜਾ ਕੇ ਦੱਸੋ ਕੋਲਾ। ਕੋਈ ਪਤਾ ਨਹੀਂ ਕੌਣ ਪਾਲਿਸੀਆਂ ਬਣਾਉਂਦਾ, ਚੱਕੀ ਜਾਂਦਾ, ਕੁਝ ਵੀ ਕਹਿ ਦਿੰਦੇ ਆ। ਮਤਲਬ ਕੀ ਕਰ ਸਕਦੇ ਜੀ? ਮੈਂ ਤਾਂ ਦੇਖਿਆ ਜਦੋਂ ਉੱਥੇ ਆਪਣਾ ਚੰਦਰਯਾਨ ਜਦੋਂ ਲਾਂਚ ਹੋਇਆ, ਪੀਐਮ ਸਾਹਿਬ ਨੇ ਭਾਸ਼ਣ ਦਿੱਤਾ, ਮੈਂ ਚਲੋ ਸੁਣ ਲੈਂਦੇ, ਦੇਸ਼ ਦੇ ਪ੍ਰਧਾਨ ਮੰਤਰੀ ਹੈ। ਉਹ ਕਹਿੰਦੇ ਵੀ ਮੇਰਾ ਇਸਰੋ ਸੇ ਬਹੁਤ ਪੁਰਾਣਾ ਨਾਤਾ ਹੈ। ਮੈਂ ਆਖਿਆ ਭਗਵੰਤ ਮਾਨਾ ਅੱਠਵੀਂ ਦਾ ਸਰਟੀਫਿਕੇਟ ਦਾ ਲੱਭ ਨਹੀਂ ਰਿਹਾ ਤੇ ਇਸਰੋ ਨਾਲ ਕਿਵੇਂ ਨਾਤਾ ਜੋੜੂਗਾ ਹੁਣ ਇਹ? ਮੈਂ ਜੋੜੂਗਾ ਤਾਂ ਹੈਗਾ। ਕਹਿੰਦਾ ਵੀ जब मैं छोटा था, तीसरी कक्षा में चौथी कक्षा में पढ़ता था, तो पढ़ाई में मैं ठीक ठाक ही था, तो हर टीचर मुझे कहता था आप इसरो में बैठो, आप इसरो में बैठो, आप इसरो में बैठो, इसरो से मेरा पुराना नाता है। बताओ ਕੀ ਕਰੀਏ, ਕੀ ਕਰੀਏ? ਗਾਲਾਂ ਕਿਹਨੂੰ ਕੱਢਦੇ? ਆਈਆਈਟੀ ਵਾਲਿਆਂ ਨੂੰ। ਉਹ ਖੜਗਪੁਰ ਆਈਆਈਟੀ ਦੇ ਇੰਜੀਨੀਅਰ, ਆਈਆਰਐਸ ਅਫਸਰ, ਇਨਕਮ ਟੈਕਸ ਕਮਿਸ਼ਨਰ, ਉਹਨੂੰ ਗਾਲਾਂ ਕੱਢੀ ਜਾਂਦੇ ਨੇ। ਦੱਸੋ ਜੀ। ਸੋ ਜਦੋਂ ਇਹੋ ਜਿਹੇ ਬੰਦੇ ਡਿਸੀਜਨ ਮੇਕਰ ਹੋਣਗੇ ਫਿਰ ਦੇਸ਼ ਦਾ ਤਾਂ ਇਕਨੋਮੀ ਦਾ ਤਾਂ ਫਿਰ ਕੌਣ ਸੰਭਾਲੂਗਾ ਜੀ? ਸੋ ਤੁਸੀਂ ਸਾਨੂੰ, ਅਸੀਂ ਤੁਹਾਨੂੰ ਵੀ ਅੰਨਦਾਤੇ ਮੰਨਦੇ ਹਾਂ, ਕਿਸਾਨ ਵੀ ਅੰਨਦਾਤਾ ਤਾਂ ਤੁਸੀਂ ਵੀ ਅੰਨਦਾਤੇ ਹੋ। ਬਹੁਤ ਸਾਰੇ ਘਰਾਂ ਦੇ ਚੁੱਲ੍ਹੇ ਜਿਹੜੇ ਨੇ ਤੁਹਾਡੇ ਕਰਕੇ ਚੱਲਦੇ ਆ। ਸੋ ਅਸੀਂ ਚਾਹੁੰਦੇ ਹਾਂ ਕਿ single window and single pen. ਕਈ ਵਾਰੀ ਵਿੰਡੋ ਦੇ ਪਿੱਛੇ ਬਹੁਤ ਵਿੰਡੋ ਬਣ ਜਾਂਦੀਆਂ ਨੇ, ਵਿੰਡੋ ਤਾਂ ਸਿੰਗਲ ਹੁੰਦੀ ਹੈ, ਉਹਦੇ ਪਿੱਛੇ ਬਹੁਤ ਵਿੰਡੋ ਖੁੱਲ ਜਾਂਦੀਆਂ ਨੇ। Single window and single pen ਨਾਲ ਅਸੀਂ ਐਡ ਕਰਾਂਗੇ ਕਿ ਉਹ ਇੱਕੋ ਪੈਨ ਨਾਲ ਹੀ ਉੱਥੇ ਹੀ ਤੁਹਾਡਾ ਸਾਰਾ ਕੰਮ ਹੋ ਜਾਏ ਬਸ। ਤਾਂ ਸਾਰਾ ਤਾਂ ਕੌਣ ਚਾਹੂਗਾ ਜੀ ਮੈਂ ਉੱਥੇ ਜਾ ਕੇ ਮੱਧ ਪ੍ਰਦੇਸ਼ ਜਾਵਾਂ ਜਾਂ ਮੈਂ ਕਿਤੇ ਹੋਰ ਜਾ ਕੇ ਇੰਡਸਟਰੀ ਲਾਵਾਂ? Punjab ਦੇ ਬੰਦੇ, Punjab ਦੇ ਲੋਕ ਤਾਂ ਪੂਰੀ ਦੁਨੀਆ 'ਚ ਕਾਮਯਾਬ ਨੇ।
Punjab ਵਾਸਤੇ ਬਹੁਤ ਸਾਰੇ ਬੰਦੇ ਇਹੋ ਜਿਹੇ ਨੇ ਜਿਹੜੇ ਕਹਿੰਦੇ Punjab 'ਚ ਕੰਮ ਕਰਨਾ ਚਾਹੁੰਦੇ ਆ, ਬਸ ਕੋਈ ਡਰੇ ਹੋਏ ਨੇ ਪਹਿਲਾਂ ਦੇ ਪੁਰਾਣੀਆਂ ਸਰਕਾਰਾਂ ਦੇ ਕਿ ਯਾਰ ਕੋਈ ਇਦਾਂ ਦੀ ਪ੍ਰੋਬਲਮ ਨਾ ਆ ਜਾਏ। ਉਸ ਕਰਕੇ ਬਿਲਕੁਲ ਤੁਹਾਨੂੰ ਮਾਹੌਲ ਮਿਲੂਗਾ। ਅੱਛਾ, ਤੁਸੀਂ ਸਾਡੇ ਬ੍ਰਾਂਡ ਐਂਬੈਸਡਰ ਹੋ, ਬਲਕਿ ਤੁਸੀਂ ਲੈ ਕੇ ਆਓ ਉਹਨਾਂ ਨੂੰ। ਵੱਡੀ ਇੰਡਸਟਰੀ ਵੀ, ਛੋਟੀ ਵੀ, ਆਪਾਂ ਜਿਹੜੀ ਹੈਗੀ ਇੱਥੇ ਐਮਐਸਐਮਈ ਜਾਂ ਸਾਰੀ ਬਚਾਉਣੀ ਵੀ ਆ ਉਹ ਨਾਲ। ਜਲੰਧਰ ਤੋਂ ਆਏ ਹੋਏ ਨੇ ਸਾਰੇ, ਸਪੋਰਟਸ ਇੰਡਸਟਰੀ ਹੈ ਜਲੰਧਰ ਦੇ ਵਿੱਚ, ਟੈਕਸਟਾਈਲ ਇੰਡਸਟਰੀ ਅੰਮ੍ਰਿਤਸਰ ਦੀ ਹੈ, ਹੌਜਰੀ ਤੋਂ ਲੈ ਕੇ ਸਾਡੇ ਕੋਲੇ ਹੁਣ ਟਾਟਾ ਸਟੀਲ ਵੀ ਆ ਰਿਹਾ ਆਪਣਾ, ਫਰੈਡਨਬਰਗ ਵਾਲੇ ਬੈਠੇ ਹੈ, ਹੈਨਾ। ਕਲਾਸ ਪਹਿਲਾਂ ਸਾਡੇ ਕੋਲ ਜਰਮਨੀ ਦੀ, ਬਰਬੀਓ ਹੈ ਲਹਿਰੇ ਅੱਗੇ ਜਰਮਨੀ ਦੀ ਹੈ, ਹੈਨਾ। ਸੋ ਗ੍ਰਾਸਿਮ ਪੇਂਟਸ ਹੈ, ਸਨਾਤਨ ਟੈਕਸਟਾਈਲ ਆ ਰਿਹਾ ਹੈ। ਬਹੁਤ ਮੈਂ ਆਪ ਗਿਆ ਉਹਨਾਂ ਕੋਲੇ, ਹੈਦਰਾਬਾਦ, ਪੂਨੇ, ਸਾਰੇ ਮੈਂ ਆਪ ਆਪ ਕੋਲ ਜਾ ਵੀ ਆਓ ਯਾਰ, welcome, ਤੁਸੀਂ Punjab ਚ ਆਓ, ਤੁਸੀਂ ਸਾਨੂੰ ਕੰਮ ਦਿਓ, ਸਾਡੇ ਮੁੰਡਿਆਂ ਨੂੰ ਕੰਮ ਦਿਓ, ਸਾਡੇ ਬੱਚਿਆਂ ਨੂੰ ਕੰਮ ਦਿਓ। ਜਦੋਂ ਕੰਮ ਮਿਲ ਗਿਆ, ਸਾਰਾ ਡਰੱਗ ਡਰੁੱਗ ਵਾਲਾ ਸਾਰਾ ਖਤਮ ਹੋ ਜਾਊਗਾ। ਵਿਹਲਾ ਮਨ ਸ਼ੈਤਾਨੀ ਦਾ ਘਰ। ਜੇ ਉਹ ਵਿਹਲੇ ਰਹਿੰਦੇ ਨੇ ਤਾਂ ਉਹ ਇੱਧਰ ਬੁਰੀ ਸੰਗਤ ਦਾ ਸ਼ਿਕਾਰ ਹੋ ਜਾਂਦੇ ਨੇ। ਤੁਸੀਂ ਮੈਨੂੰ ਦੱਸੋ, ਜਿਹੜਾ ਬੰਦਾ ਕੰਮ ਕਰਦਾ ਹੈ, ਤੁਸੀਂ ਦੇਖਿਆ ਕੋਈ ਵੀ ਜਿਹੜਾ ਕੰਮ ਵੀ ਕਰਦਾ ਤੇ ਡਰੱਗ ਵੀ ਲੈਂਦਾ, ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ ਜੀ। ਉਹ ਸ਼ਾਮ ਨੂੰ ਆਉਂਦਾ, ਸ਼ਾਮ ਨੂੰ ਆ ਕੇ ਉਹ ਬੱਚਿਆਂ ਨਾਲ ਖੇਡ ਕੇ ਰੋਟੀ ਖਾ ਕੇ ਸੌਂ ਜਾਂਦਾ, ਅਗਲੇ ਦਿਨ ਫੇਰ ਕੰਮ ਤੇ ਜਾਣਾ ਹੁੰਦਾ। ਸੋ ਇਸ ਕਰਕੇ ਆ ਜਿਹੜਾ ਰੋਜ਼ਗਾਰ ਦਾ ਅਸੀਂ ਚੀਤ ਕੀਤਾ, ਉਹਦੇ ਉਹਦੇ ਵਿੱਚ ਉਹਦੇ 'ਚ ਇਹੀ ਹੈ ਕਿ ਜੇ ਵੱਧ ਤੋਂ ਵੱਧ ਰੋਜ਼ਗਾਰ ਮਿਲੂਗਾ ਤਾਂ ਡਰੱਗਸ ਵਾਲਾ ਖਤਮ ਹੋਊਗਾ। ਸਪੋਰਟਸ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਡਰੱਗਸ ਵਾਲਾ ਖਤਮ ਹੋ ਜਾਊਗਾ। ਸਾਡੇ ਜਲੰਧਰ ਦੀਆਂ ਬਣੀਆਂ ਹੋਈਆਂ ਫੁੱਟਬਾਲਾਂ ਨਾਲ ਵਰਲਡ ਕੱਪ ਖੇਡਿਆ ਜਾਂਦਾ ਹੈ, ਜਲੰਧਰ ਦੀਆਂ ਬਣੀਆਂ ਹੋਈਆਂ ਰਗਬੀ ਬਾਲਾਂ ਨਾਲ ਵਰਲਡ ਕੱਪ ਖੇਡਿਆ ਜਾਂਦਾ, ਜਲੰਧਰ ਦੇ ਬਣੀਆਂ ਹੋਈਆਂ ਕ੍ਰਿਕਟ ਤੇ ਬੈਟ ਤੇ ਬਾਲਾਂ ਨਾਲ ਵਰਲਡ ਕੱਪ ਖੇਡੇ ਜਾਂਦੇ। ਐਡਾ ਵੱਡੀ ਇੰਡਸਟਰੀ ਹੈ ਸਾਡੇ ਕੋਲ, ਬੜੇ ਬੜੇ ਪਲੇਅਰ ਇੱਥੇ ਆ ਕੇ ਆਪਣੇ ਮਨਪਸੰਦ ਦੇ ਬੈਟ ਬਣਵਾ ਕੇ ਲੈ ਕੇ ਜਾਂਦੇ ਆ। ਸੋ ਇਸ ਕਰਕੇ ਅਸੀਂ ਕਿਸੇ ਗੱਲੋਂ ਘੱਟ ਨਹੀਂ ਹੈਗੇ। ਬਸ ਉਹੀ ਹੈ ਵੀ ਸਾਨੂੰ ਆਪਣਿਆਂ ਨਹੀਂ, ਸਾਡੇ ਆਪਣਿਆਂ ਨੇ ਕੀਤਾ ਕੰਮ, ਆਪਣਿਆਂ ਨੇ ਮਾਰ ਮਾਰੀ ਸਾਨੂੰ, ਉਹਨਾਂ ਨੇ ਨਹੀਂ ਉੱਠਣ ਦਿੱਤਾ। ਜਿਸ ਦੇਸ਼ ਕਾ ਰਾਜਾ ਵਪਾਰੀ, ਉਸ ਦੇਸ਼ ਕੀ ਜਨਤਾ ਭਿਖਾਰੀ। ਕਿਉਂਕਿ ਜੋ ਰਾਜਾ ਖੁਦ ਵਪਾਰੀ ਬਣ ਗਿਆ, ਉਹਨੇ ਕਿਉਂ ਵਪਾਰ ਉੱਠਣ ਦੇਣਾ ਹੋਰ ਕੋਈ ਫਿਰ? ਸੋ ਇਸ ਕਰਕੇ ਆ ਜਿਹੜਾ ਅੱਜ ਫਾਸਟ ਟਰੈਕ Punjab ਪੋਰਟਲ ਬਣਿਆ ਦਾ ਫਾਇਦਾ ਉਠਾਓ ਕਿ Punjab ਨੂੰ ਆਪਾਂ ਇੰਡਸਟਰੀ ਦੇ ਵਿੱਚ ਮੋਹਰੀ ਸੂਬਾ ਬਣਾਉਣਾ ਹੈ। ਸਾਰੇ ਅਧਿਕਾਰੀ ਉਸ ਰੈਗੂਲਰ ਤੁਹਾਡੀ ਸੇਵਾ 'ਚ ਰਹਿਣਗੇ, ਹੈਨਾ। ਕੋਈ ਕਾਗਜ਼ੀ ਕਾਰਵਾਈ ਨਾਲ ਤਰੱਕੀ ਨਹੀਂ ਹੋ ਸਕਦੀ। ਅਸੀਂ ਸੜਕਾਂ, ਬਿਜਲੀ।